ਪਰ ਮੈਨੂੰ ਲੱਗਦਾ ਕਿ ਮਾਪਿਆਂ ਕੋਲ ਇੱਕੋ ਇੱਕ ਚੀਜ਼ ਹੁੰਦੀ ਬੱਚੇ ਨੂੰ ਦੇਣ ਲਈ, ਉਹ ਨਾਂ ਹੀ ਹੁੰਦਾ। ਇੱਕ ਨਾ ਇੱਥੇ ਆ ਕੇ ਐਵੇਂ ਲੱਗਦਾ ਜਿਵੇਂ ਨਾ ਕਾਲਜ ਆ ਗਏ ਨੇ ਫਿਰ, ਕਿਉਂਕਿ ਸਾਰੇ ਸਾਡੇ ਖਾਲਸਾ ਕਾਲਜ ਵਾਲੇ ਵੀ ਇੱਥੇ ਨੇ, ਸਾਡੇ ਪਿੰਡਾਂ ਵਾਲੇ ਬੰਦੇ ਵੀ ਇੱਥੇ ਆ।
ਲੱਗਦਾ ਹੈ ਕਿ ਦੋਸਤੀ ਤੁਹਾਡੇ ਲਈ ਕੀ ਹੈ, ਕੀ ਮਾਇਨੇ ਰੱਖਦੀ ਹੈ ਤੁਹਾਡੇ ਲਈ?
ਮੈਨੂੰ ਲੱਗਦਾ ਕਿ ਜੇ ਤੁਸੀਂ ਬੰਦਾ ਪਛਾਣਨਾ ਵਾ, ਉਹ ਵੇਖ ਲਓ ਉਹਦੇ ਯਾਰ ਕਿੰਨੇ ਪੁਰਾਣੇ ਨੇ। ਸੋ ਯਾਰੀ ਜਿਹਦੀ ਜਿੰਨੇ ਪੁਰਾਣੇ ਯਾਰ ਹੋਣਗੇ, ਓਨਾ ਹੀ ਨਿਭੂਗਾ।
ਇੱਦਾਂ ਦੀ ਕੀ ਚੀਜ਼ ਹੋਈ ਹੈ ਕਿ ਕਿਸੇ ਚੀਜ਼ ਨੂੰ ਤੁਸੀਂ ਮਨਾ ਕੀਤਾ ਹੋਵੇ?
ਕਈ ਵਾਰੀ ਗੀਤ ਰਿਕਾਰਡ ਕਰਕੇ ਵੀਡੀਓ ਬਣਾ ਕੇ ਵੀ ਪਸੰਦ ਨਹੀਂ ਆਉਂਦਾ, ਯਾਰ ਰਹਿਣ ਦੀਏ, ਨਾ ਕਰੀਏ।
ਇਨਸੀਡੈਂਟ ਛੋਟਾ ਜਿਹਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਲਾਈਫ 'ਚ ਤੁਸੀਂ ਕਦੇ ਨਹੀਂ ਭੁੱਲ ਸਕਦੇ?
ਨਹੀਂ, ਮੈਂ ਤਾਂ ਪੂਰੀ ਕਾਲਜ ਲਾਈਫ ਹੀ ਨਹੀਂ ਭੁੱਲ ਸਕਦਾ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੇਰਾ ਪਹਿਲਾ ਪਿਆਰ ਖਾਲਸਾ ਕਾਲਜ ਆ।
ਐਸੀ ਚੀਜ਼ ਗੁਨਗੁਨਾ ਦਿਓ ਕਿ ਲੋਕ ਖਿੱਚੇ ਚਲੇ ਆਉਣ।
ਹਾਂ, ਨਾਗ ਦਮੂਹਾ ਅੱਲ੍ਹੜੇ ਨੀ ਤੇਰੇ ਵਾਲਾਂ ਦਾ ਚੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਸਾਡੇ ਪਿੰਡ ਦੇ।
ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਤੇ। ਮੈਂ ਹੀਨਾ ਖਾਨ ਕੱਕੜ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਪੰਜਾਬ ਟੀਵੀ ਆਸਟ੍ਰੇਲੀਆ ਤੇ, ਜਿੱਥੇ ਅੱਜ ਆਪਾਂ ਗੱਲਬਾਤ ਕਰਾਂਗੇ twentieth of September ਨੂੰ ਹੋਣ ਜਾ ਰਿਹਾ ਆਸ਼ਿਕੇ ਟੂ ਟੂ, ਜੋ ਕਿ ਕਰਵਾਇਆ ਜਾ ਰਿਹਾ ਪੈਕਨਮ ਸਪੋਰਟਸ ਐਂਡ ਕਲਚਰ ਕਲੱਬ ਦੇ ਵੱਲੋਂ, ਜਿਹਦੇ ਆਰਗੇਨਾਈਜ਼ਰ ਨੇ ਅਮ, ਜਗਪ੍ਰੀਤ ਢਿੱਲੋਂ ਜੀ, ਨਵ ਸਰਕਾਰੀਆ ਜੀ ਤੇ ਸਿਮਰਨ ਔਜਲਾ ਜੀ। ਇੱਕ ਬਹੁਤ ਹੀ ਬਹੁਤ ਪਿਆਰੀ ਜੀ ਕੋਸ਼ਿਸ਼ ਜਿਹੜਾ ਕਿ ਫ੍ਰੀ ਹੋ ਰਿਹਾ, ਤੇ ਉਹਨਾਂ ਦੇ ਜਿਹੜੇ ਮੇਨ ਸਿੰਗਰ ਨੇ ਗੁਰਸ਼ਬਦ, ਉਹ ਸਾਡੇ ਨਾਲ ਅੱਜ ਸਟੂਡੀਓ 'ਚ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਲੱਭਦੇ ਹਾਂ ਕਿ ਕੀ ਹੈ ਉਹਨਾਂ ਦੇ ਇਸ ਖਜ਼ਾਨੇ ਦੇ ਵਿੱਚ ਜਿਹੜਾ ਕਿ ਉੱਥੇ ਸਾਡੀ ਆਡੀਅੰਸ ਨੂੰ ਬੰਨ੍ਹ ਕੇ ਰੱਖੇਗਾ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ।
ਤੁਹਾਨੂੰ ਮੈਂ ਕੁਐਸਚਨ ਪੁੱਛ ਰਹੀ ਹਾਂ, ਮੇਰੀ ਹਾਰਟ ਬੀਟ ਉੱਪਰ ਐਂਡ ਨੀਚੇ ਜਾ ਰਹੀ ਹੈ, ਬਟ it's so pleasure ਕਿ ਤੁਸੀਂ ਇੱਥੇ ਬੈਠੇ ਹੋ ਔਰ ਔਰ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਇਸ ਤਰ੍ਹਾਂ ਰੂਬਰੂ, ਫੇਸ ਟੂ ਫੇਸ ਬੈਠ ਕੇ।
ਨਹੀਂ, ਪਲੀਜ਼ ਠੀਕ ਰਹੋ। Thank you ਜੀ,
ਦਿਲ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਜੀ।
ਕਿੱਦਾਂ ਲੱਗਿਆ ਜੀ ਤੁਹਾਡਾ ਮੈਲਬਨ? ਸੈਟਲ ਹੋ ਚੁੱਕੇ ਹੋ?
ਨਹੀਂ, ਮੈਲਬਨ ਮੈਨੂੰ ਮੈਨੂੰ ਬੇਸਿਕਲੀ ਬਹੁਤ ਮੈਨੂੰ ਮੈਨੂੰ ਫਿਰਨਾ ਬਹੁਤ ਪਸੰਦ ਆ। ਫਿਰਨਾ ਹੀ ਕਹਿ ਸਕਦੇ, ਪੰਜਾਬੀ 'ਚ ਫਿਰਨਾ ਹੀ ਹੁੰਦਾ। ਆਈ ਲਾਈਕ ਟਰੈਵਲ, ਲਾਈਕ ਮੈਨੂੰ ਟਰੈਵਲਿੰਗ ਕਰਨਾ ਪਸੰਦ ਆ।
ਹਾਂਜੀ
ਪਰ ਮੈਂ ਲਾਸਟ ਸ਼ੋਅ ਜਿਹੜਾ ਇੱਥੇ ਕੀਤਾ ਸੀਗਾ, ਜਿਹੜਾ ਬੇਸਿਕ ਜਿਹੜਾ ਪ੍ਰੋਪਰ ਸ਼ੋਅ ਸੀਗਾ, ਮੈਂ ਅਤੇ ਮਨਿੰਦਰ ਭਾਈ ਨੇ ਦੋ ਹਜ਼ਾਰ ਸਤਾਰਾਂ 'ਚ ਕੀਤਾ ਸੀ ਇੱਥੇ।
ਜੀ।
ਸੋ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੁਣ ਆ ਰਹੇ ਇੱਥੇ। ਸੋ ਮੈਨੂੰ ਮੈਂ ਵੀ ਐਕਸਾਈਟਡ ਹਾਂ ਕਿ ਜਿੰਨੀ ਫੈਮਲੀਜ਼ ਨੇ ਉਹਨਾਂ ਨੂੰ ਐਂਟਰਟੇਨਮੈਂਟ ਕਰ ਸਕੀਏ, ਕਿਉਂਕਿ ਬਹੁਤ ਟਾਈਮ ਹੋ ਗਿਆ ਸਾਡੀਆਂ ਫਿਲਮਾਂ ਆ ਰਹੀਆਂ, ਪਰ ਜਿਹੜੇ ਫਿਲਮਾਂ ਦੇ ਲਾਈਵ ਗੀਤ ਹੁੰਦੇ ਨਾ, ਲਾਈਵ ਨਹੀਂ ਸੁਣਾਏ ਅਜੇ ਤੱਕ। ਸੋ ਅਸੀਂ ਥੋੜ੍ਹਾ ਜਿਹਾ ਮੈਂ ਸ ਚਾਹੁੰਦਾ ਕਿ ਜਿਹੜੇ ਫਿਲਮੀ ਗੀਤ ਨੇ ਉਹ ਲਾਈਵ ਵੀ ਸੁਣਾਏ ਜਾਣ। ਸੋ ਕੋਸ਼ਿਸ਼ ਆ ਕਿ ਸਾਰਿਆਂ ਨੂੰ ਚੰਗਾ ਲੱਗੂ।
ਅ, ਗੁਰਸ਼ਬਦ, ਮੇਰਾ ਨਾ ਸਭ ਤੋਂ ਪਹਿਲਾ ਕੁਐਸਚਨ ਹੈ, ਜੋ ਮੈਂ ਜਦੋਂ ਆਈ ਸੀ ਜਾਂ ਜਦੋਂ ਤੁਹਾਨੂੰ ਮੈਂ ਸੋਚਿਆ ਸੀ ਕਦੇ ਮਿਲੂੰਗੀ, ਮੈਨੂੰ ਨਾ ਤੁਹਾਡਾ ਨਾਮ ਬਹੁਤ ਪਸੰਦ ਹੈ।
ਜੀ, thank you
ਤੇ ਜਦੋਂ ਆਪਣੇ ਬੜੇ ਬਜ਼ੁਰਗ ਜਾਂ ਆਪਣੇ ਪੇਰੈਂਟਸ ਆਪਣਾ ਨਾਮ ਰੱਖਦੇ ਆ ਨਾ, ਉਹ ਸੋਚਦੇ ਆ ਵੀ ਇਹ ਨਾਮ, ਉਹ ਬਹੁਤ ਕੁਝ ਸੋਚ ਕੇ ਰੱਖਦੇ ਆ ਨਾ, ਬਹੁਤ ਸਾਰੀਆਂ ਉਮੀਦਾਂ ਹੁੰਦੀਆਂ।
ਜੀ।
ਤੇ ਜਿੰਨਾ ਕੁ ਅਸੀਂ ਤੁਹਾਨੂੰ ਜਾਣਦੇ ਹਾਂ ਜਾਂ ਅਬਜ਼ਰਵ ਕੀਤਾ, ਉਹਦੇ ਹਿਸਾਬ ਨਾਲ ਸਾਨੂੰ ਇਹ ਲੱਗਦਾ ਕਿ ਤੁਸੀਂ ਉਸ ਨਾਮ ਨੂੰ ਬਹੁਤ ਚੰਗੀ ਤਰ੍ਹਾਂ ਨਿਭਾਇਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਇਹ ਨਹੀਂ ਪਤਾ ਮੈਂ ਨਿਭਾਇਆ ਕਿ ਨਹੀਂ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਦਾ ਰਹੂੰਗਾ ਜੇ ਮੇਰੇ ਫਾਦਰ ਸਾਹਿਬ ਨੇ ਮੇਰਾ ਨਾਂ ਰੱਖਿਆ। ਪਰ ਮੈਨੂੰ ਲੱਗਦਾ ਕਿ ਮਾਪਿਆਂ ਕੋਲ ਇੱਕੋ ਇੱਕ ਚੀਜ਼ ਹੁੰਦੀ ਬੱਚੇ ਨੂੰ ਦੇਣ ਲਈ, ਉਹ ਨਾਂ ਹੀ ਹੁੰਦਾ। ਹੋਰ ਕੁਝ ਨਹੀਂ ਦੇ ਸਕਦੇ। ਜ਼ਮੀਨਾਂ ਵੀ ਵੰਡੀਆਂ ਜਾਂਦੀਆਂ, ਸਭ ਕੁਝ ਵੰਡਿਆ ਜਾਂਦਾ, ਇੱਕੋ ਇੱਕ ਚੀਜ਼ ਹੁੰਦੀ ਨਾਮ। ਸੋ ਮੈਨੂੰ ਲੱਗਦਾ ਕਿ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਕਿ ਜਿਹੜਾ ਮਾਪਿਆਂ ਨੇ ਨਾਂ ਦਿੱਤਾ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰੀਏ।
Thank you so much. ਉਹ ਹੁੰਦਾ ਨਾ ਕਿ ਕੋਈ ਨਾਮ ਬੋਲ ਕੇ ਲਾਈਕ ਰੂਹ ਖੁਸ਼ ਹੋ ਜਾਂਦੀ ਹੈ, ਇੱਦਾਂ ਦਾ ਨਾਮ ਆ ਤੁਹਾਡਾ।
ਜੀ,
ਸੀਰੀਅਸਲੀ ਦਿਲ ਤੋਂ, ਮਤਲਬ ਮੇਰਾ ਇਹ ਆਪਣਾ, ਮੈंने ਕੁਐਸਚਨ ਮੈਨੂੰ ਪੁੱਛਿਆ ਇਹਨਾਂ ਨੇ ਕਿ ਅਹ, ਕੀ ਹੈ ਤੇਰੀ ਕੁਐਸਚਨਿੰਗ, ਮੈਂ ਕਿਹਾ ਮੇਰਾ ਇਹ ਫੇਵਰੇਟ ਕੁਐਸਚਨ ਆ, ਪਹਿਲੇ ਮੈਂ ਹੀ ਪੁੱਛਣਾ।
thank you. ਜੀ
ਤੇ ਆਪਾਂ ਅੱਗੇ ਬਾਤ ਗੱਲਬਾਤ ਕਰਦੇ ਹਾਂ ਕਿ ਆਪਣਾ ਸ਼ੋਅ ਹੋ ਰਿਹਾ ਟਵੰਟੀਥ ਆਫ ਸੈਪਟੈਂਬਰ ਨੂੰ, ਜਿੱਥੇ ਤੁਸੀਂ ਲਾਈਵ ਸਿੰਗਿੰਗ ਕਰ ਰਹੇ ਹੋ, ਤੇ ਕਿੰਨੇ ਐਕਸਾਈਟਡ ਹੋ ਉਸ ਚੀਜ਼ ਨੂੰ ਲੈ ਕੇ?
ਜੀ ਜੀ ਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਕਿੰਨਾ ਕੁ ਹੈਗੀ ਐਕਸਪੈਕਟੇਸ਼ਨ?
ਯਾਰ ਮੈਂ ਮੈਨੂੰ ਲੱਗਦਾ ਹੁੰਦਾ ਕਿ ਹਮੇਸ਼ਾ ਜਦੋਂ ਕਿਸੇ ਕੰਟਰੀ ਦੇ ਵਿੱਚ ਜਦੋਂ ਸ਼ੋਅ ਕਰਨ ਜਾਈਦਾ, ਬੇਸ ਇੱਕ ਨਾ ਜਦੋਂ ਮੰਨ ਲਓ ਯੂਕੇ ਦਾ ਇੱਕ ਅਲੱਗ ਮਾਹੌਲ ਆ, ਹਰ ਇੱਕ ਕੰਟਰੀ ਦਾ ਇੱਕ ਆਪਣਾ ਔਰਾ। ਸੋ ਆਸਟ੍ਰੇਲੀਆ ਦੇ ਵਿੱਚ ਜਦੋਂ ਮੈਂ ਆਉਂਦਾ, ਮੈਨੂੰ ਨਾ ਭਰਾਬੰਦੀ ਜਿਹੀ ਦਿਖਦੀ ਆ ਇੱਕ, ਮਤਲਬ ਕਿਉਂਕਿ ਨਵੇਂ ਨਵੇਂ ਸਾਰੇ ਮੰਨ ਲਓ ਦੂਜੀ ਪੀੜ੍ਹੀ ਆ ਜੇ ਆਪਣੀ, ਮੰਨ ਲਓ ਇੱਥੇ ਜਿਹੜੀ ਮੇਨ ਜਿਹੜੇ ਜ਼ਿਆਦਾ ਨੇ ਪਹਿਲੀ ਮੰਨ ਲਓ, ਪਰ ਦੂਜੀ ਪੀੜ੍ਹੀ ਆ ਆਪਣੀ ਅਜੇ ਇੱਥੇ।
ਜੀ ਜੀ
ਸੋ ਇੱਕ ਨਾ ਇੱਥੇ ਆਸਟ੍ਰੇਲੀਆ ਦੇ ਸੁਭਾਅ 'ਚ ਇੱਕ ਨਿੱਘ ਆ, ਇੱਕ ਆਪਣਾਪਨ ਆ। ਮਾਝਾ ਆ, ਮਾਲਵਾ ਵੀ ਆ, ਦੁਆਬਾ ਵੀ ਆ, ਚਲੋ, ਪਰ ਇੱਕ ਨਾ ਇੱਥੇ ਆ ਕੇ ਐਵੇਂ ਲੱਗਦਾ ਜਿਵੇਂ ਨਾ ਕਾਲਜ ਆ ਗਏ ਨੇ ਫਿਰ, ਕਿਉਂਕਿ ਸਾਰੇ ਸਾਡੇ ਖਾਲ ਖਾਲਸਾ ਕਾਲਜ ਵਾਲੇ ਵੀ ਇੱਥੇ ਨੇ, ਸਾਡੇ ਪਿੰਡਾਂ ਵਾਲੇ ਬੰਦੇ ਵੀ ਇੱਥੇ ਆ। ਸੋ ਮੈਨੂੰ ਇੱਥੋਂ ਦਾ ਸੁਭਾਅ ਬਹੁਤ ਵਧੀਆ ਲੱਗਦਾ ਇਸ ਮੁਲਕ ਦਾ। ਸੋ ਇਸ ਕਰਕੇ ਮੈਨੂੰ ਮੈਂ ਐਕਸਾਈਟਡ ਹਾਂ ਕਿ ਮੈਲਬਰਨ ਦੇ ਵਿੱਚ ਜਦੋਂ ਸ਼ੋਅ ਕੀਤਾ ਤੇ ਕਿ ਮੈਂ ਆਪਣੇ ਬੰਦਿਆਂ ਨੂੰ ਕੁਝ ਇਹੋ ਜਿਹੀ ਮੈਲੋਡੀ ਸੁਣਾਵਾਂ, ਕੁਝ ਇਹੋ ਜਿਹੇ ਗੀਤ ਸੁਣਾਵਾਂ ਜਿਹੜਾ ਉਹ ਇੰਜੋਏ ਕਰ ਪਾਉਣ।
ਤੁਸੀਂ ਆਪੇ ਹੀ ਕਹਿ ਦਿੱਤਾ ਕਿ ਕੁਝ ਸੁਣਾਵਾਂ, ਤੇ ਗੱਲਬਾਤ ਤਾਂ ਚੱਲਦੀ ਰਹਿਣੀ ਆ, ਕੁਝ ਸੁਣ ਲਈਏ ਤੁਹਾਡੇ ਕੋਲੋਂ ਜਿਹੜਾ ਤੁਹਾਡੇ ਬਹੁਤ ਦਿਲ ਦੇ ਕਰੀਬ ਆ, ਜਾਂ ਤੁਸੀਂ ਜੋ ਮੈਲੋਡੀ ਕਰਕੇ ਲਾਈਕ ਮੋਸਟਲੀ ਬਹੁਤ ਯੂਨੀਕ ਪਰਸਨ ਹੋ।
ਹਾਂਜੀ ਹਾਂਜੀ ਜੀ ਜੀ, ਮੈਂ ਬਿਲਕੁਲ ਸੁਣਾਉਣਾ ਜੀ। ਗੀਤ ਆ। ਮੇਰੇ ਉੱਤੇ ਬਦਲ ਜਾਣ ਦੀ ਤੋਹਮਤ ਲਾਉਣੇ ਵਾਲੀਏ ਨੀ, ਮੈਂ ਤੇਰੇ ਬਿਨ ਕਦੇ ਕਿਸੇ ਨਾਲ ਨਜ਼ਰ ਮਿਲਾ ਕੇ ਵੇਖੀ ਨਾ। ਸਦਾ ਰੇਤ ਦੀਆਂ ਪਰਤਾਂ ਤੇ ਤੇਰੇ ਹੀ ਨਕਸ਼ ਉਲੀਕੇ ਨੀ, ਮੈਂ ਤੇਰੇ ਬਿਨ ਕਦੇ ਕਿਸੇ ਦੀ ਸੂਰਤ ਵਾਹ ਕੇ ਵੇਖੀ ਨਾ। ਧੁੰਦਲੇ ਧੁੰਦਲੇ ਨੈਣ ਨਕਸ਼ ਉਹਦੇ ਚੇਤੇ ਨੇ, ਤੇ ਬਾਕੀ ਸੂਰਤ ਅੱਖਾਂ ਮੂਹਰਿਓਂ ਮਿਟੀ ਪਈ ਏ। ਬਸ ਇੱਕ ਉਸੇ ਛੈ ਨੂੰ ਹਾਰੀ ਬੈਠੇ ਆਂ, ਬਣੀ ਆ ਰਿਹਾ ਨਾਲ, ਬਾਕੀ ਦੁਨੀਆ ਜੌਲ ਹੁਣਾਂ ਨੇ ਜਿੱਤੀ ਪਈ ਏ। ਇੱਕੋ ਸ਼ਹਿਰ 'ਚ ਰਹਿੰਦੇ ਆਂ ਪਰ ਮਿਲਦੇ ਨਹੀਂ, ਸੋ ਇੱਕੋ ਸ਼ਹਿਰ 'ਚ ਰਹਿੰਦੇ ਹਾਂ, ਸੋ ਜ਼ਰੂਰ ਸਾਰੇ ਆਇਓ। ਮੈਲਬਨ ਸ਼ੋਅ ਆ ਜੀ ਵੀਹ ਸਤੰਬਰ ਨੂੰ। ਸੋ ਮਿਲਣਾ ਜ਼ਰੂਰੀ ਹੁੰਦਾ ਵਾ। ਮੈਨੂੰ ਮੈਂ ਤਾਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਜ਼ਿੰਦਗੀ ਵੇਖਿਆ ਜਾਵੇ ਤਾਂ ਬਹੁਤ ਵੱਡੀ ਹੈ ਅਤੇ ਜੇ ਵੇਖਿਆ ਜਾਵੇ ਤਾਂ ਬਹੁਤ ਛੋਟੀ ਹੈ। ਸੋ ਜੇ ਕਿਸੇ ਨਾਲ ਗੁੱਸਾ ਗਿਲਾ ਵੀ ਹੈ ਨਾ, ਉਹਨੂੰ ਮਿਲਣਾ ਚਾਹੀਦਾ। ਪਤਾ ਨਹੀਂ ਕੁਝ ਹੁਣ ਅਗਲੀ ਵਾਰੀ ਆਉਣਾ ਕਿ ਨਹੀਂ ਇੱਥੇ। ਸੋ ਤਾਂ ਕਰਕੇ।
ਪਰ ਅਸੀਂ ਅਸੀਂ ਹਮੇਸ਼ਾ ਦੁਆ ਕਰਾਂਗੇ ਕਿ ਅੱਲਾ ਪ੍ਰਮਾਤਮਾ ਤੁਹਾਨੂੰ ਬਹੁਤ ਸਾਰੀ ਅਮ- ਲੰਬੀ ਉਮਰ ਦੇਵੇ, ਹਮੇਸ਼ਾ ਹੱਸਦੇ ਖੇਡਦੇ ਰੱਖੇ, ਤਾਂ ਕਿ ਸਾਨੂੰ ਇਦਾਂ ਦੇ ਤੁਸੀਂ ਲਿਰਿਕਸ ਨਾ, ਜਿਹੜੇ ਤੁਹਾਡੇ ਬਹੁਤ ਯੂਨੀਕ ਹੁੰਦੇ ਆ, ਬਹੁਤ ਦਿਲ ਦੇ ਕਰੀਬ ਹੁੰਦੇ ਆ, ਟੱਚੀ ਹੁੰਦੇ ਆ, ਇਦਾਂ ਹੀ ਗੁੰਗੁਣਾਉਂਦੇ ਰਹੋ, ਅਸੀਂ ਤੁਹਾਨੂੰ ਸੁਣਦੇ ਰਹੀਏ।
Thank you ਜੀ।
ਅੱਗੇ ਜਿਹੜਾ ਮੇਰਾ ਕੁਐਸਚਨ ਹੈ, ਅਹ, ਕਿਉਂਕਿ ਤੁਸੀਂ ਹੁਣੇ ਗੱਲ ਕੀਤੀ ਹੈ ਨਾ ਬੰਨੀ ਜੌਹਲ ਬਾਰੇ, ਹੈ ਨਾ, ਉਹ ਵੀ ਆ ਰਹੇ ਨੇ ਟਵੰਟੀਥ ਆਫ ਸੈਪਟੈਂਬਰ ਨੂੰ, ਤੁਹਾਡੇ ਨਾਲ ਸਿੰਗਿੰਗ ਕਰ ਰਹੇ ਆ।
ਹੂੰ ਹੂੰ ਹਾਂਜੀ।
ਤੁਹਾਡਾ ਅ, ਇੱਥੋਂ ਮੈਂ ਕੁਐਸਚਨ ਇਸ ਕਰਕੇ ਪੁੱਛ ਰਹੀ ਹਾਂ ਕਿ ਤੁਹਾਡਾ ਕੀ ਅ, ਲੱਗਦਾ ਹੈ ਕਿ ਦੋਸਤੀ ਤੁਹਾਡੇ ਲਈ ਕੀ ਹੈ, ਕੀ ਮਾਇਨੇ ਰੱਖਦੀ ਹੈ ਤੁਹਾਡੇ ਲਈ?
ਮੈਨੂੰ ਲੱਗਦਾ ਕਿ ਜੇ ਤੁਸੀਂ ਬੰਦਾ ਪਛਾਣਨਾ ਵਾ, ਉਹ ਵੇਖ ਲਓ ਉਹਦੇ ਯਾਰ ਕਿੰਨੇ ਪੁਰਾਣੇ ਨੇ। ਸੋ ਯਾਰੀ ਜਿਹਦੀ ਜਿੰਨੇ ਪੁਰਾਣੇ ਯਾਰ ਹੋਣਗੇ, ਓਨੇ ਨਿਭੂਗਾ। ਸੋ ਮੈਨੂੰ ਮੇਰੇ ਲਈ ਤਾਂ ਯਾਰੀ ਦੋਸਤੀ ਸਭ ਆ, ਕਿਉਂਕਿ ਅਸੀਂ ਕਾਲਜਾਂ 'ਚ ਪੜ੍ਹੇ ਹਾਂ, ਅਸੀਂ ਪਿੰਡਾਂ 'ਚ ਰਹੇ ਹਾਂ, ਸਾਰਾ ਕੁਝ ਹੀ। ਸੋ ਮੈਨੂੰ ਲੱਗਦਾ ਕਿ ਜਿਹਦਾ ਯਾਰ ਪੁਰਾਣਾ ਵਾ, ਉਹ ਬੰਦਾ ਨਿਭ ਸਕਦਾ। ਮੇਰੇ ਲਈ ਇਹ ਹੈ।
ਫਿਰ ਤਾਂ ਮੈਂ ਇਸ ਕੈਟਾਗਰੀ ਚ ਆਉਂਦੀ ਹਾਂ, ਮੇਰੇ ਤਾਂ ਸਾਰੇ ਸੋਲਾਂ ਸਤਾਰਾਂ ਸਾਲ ਪੁਰਾਣੇ ਆ।
ਫਿਰ ਠੀਕ ਹੈ ਜੀ, ਵਧੀਆ।
ਫਿਰ ਤਾਂ ਮੈਂ ਲੱਕੀ ਹਾਂ। Thank you so much.
Thank you ਜੀ।
ਤੇ ਸੈਕੰਡ ਕੁਐਸਚਨ ਜਿਹੜਾ ਮੇਰਾ ਹੈਗਾ, ਅ, ਤੁਸੀਂ ਸਿੰਗਿੰਗ ਕਿਸ ਉਮਰ ਦੇ ਵਿੱਚ ਸਟਾਰਟ ਕੀਤੀ ਜਾਂ ਕਿਸ ਤਰ੍ਹਾਂ ਤੁਹਾਡਾ ਸਿੰਗਿੰਗ ਦਾ ਜਿਹੜਾ ਕੈਰੀਅਰ ਸਟਾਰਟ ਹੋਇਆ?
ਇਹ ਨਿੱਕੇ ਹੁੰਦੇ ਸ਼ੁਰੂ ਹੋ ਗਿਆ ਜੀ। ਪਹਿਲੋਂ ਹੀ ਕਿਤੇ ਰੱਬੀ ਕੀ ਕਹਿੰਦੇ ਹੁੰਦੇ ਆ, ਠੇਡਾ ਵੱਜਾ ਤੇ ਗਾਉਣ ਲੱਗ ਪਏ। ਐਂਡ ਅਤੇ ਜਿਹੜਾ ਜਦੋਂ ਲੱਗਾ ਕਿ ਗਾਉਣਾ ਹੁਣ ਸ਼ੁਰੂ ਕੀਤਾ ਵਾ, ਉਹ ਕਾਲਜ ਟਾਈਮ ਤੋਂ ਜ਼ਿਆਦਾ, ਕਿ ਜਦੋਂ ਅਸੀਂ ਸਿੱਖਣਾ ਸ਼ੁਰੂ ਕੀਤਾ, ਬਾਅਦ 'ਚੋਂ ਮਾਸਟਰ ਇਨ ਮਿਊਜ਼ਿਕ ਕੀਤੀ ਅਤੇ ਉਹ ਪ੍ਰੋਫੈਸ਼ਨਲੀ ਨਹੀਂ ਕਹਿ ਸਕਦੇ, ਪਰ ਉੱਦਾਂ ਹੀ ਕਰੀਏ ਕਿ ਵਧੀਆ ਲੱਗਦਾ ਗਾਉਣਾ ਯਾਰ।
ਜੀ।
ਅਤੇ ਜਦੋਂ ਅੰਗਰੇਜ਼ ਫਿਲਮ ਕੀਤੀ, ਅੰਗਰੇਜ਼ ਪਹਿਲਾਂ ਮੈਂ ਗਾਉਣ ਤੋਂ ਪਹਿਲਾਂ ਅੰਗਰੇਜ਼ ਫਿਲਮ ਕੀਤੀ ਸੀ, ਉਹ ਤੋਂ ਬਾਅਦ 'ਚ ਮੇਰੀ ਅਤੇ ਐਮੀ ਵਿਰਕ ਦੀ ਵਾਰ ਆਈ ਸੀ। ਮੈਂ ਉਦੋਂ ਹੀ ਲਾਈਕ ਮੈਨੂੰ ਲੱਗਾ ਕਿ ਚਲੋ ਗਾ ਸਕਦੇ ਹਾਂ, it's fine.
ਮੇਰਾ ਅਗਲਾ ਕੁਐਸਚਨ, ਅਪਕਮਿੰਗ ਨਿਊ Song ਤੁਸੀਂ ਕੁਝ ਗੁੰਗੁਣਾ ਦਿਓ ਪਲੀਜ਼ ਸਾਡੇ ਲਈ।
ਬਿਲਕੁਲ ਜੀ। ਹੂੰ ਸੰਦਲੀ ਸੰਦਲੀ ਖੁਸ਼ਬੂ ਅੰਦਰ ਰੂਹ ਤੱਕ ਲੈਣਾ ਚਾਹੁੰਦਾ ਹਾਂ, ਮੈਂ ਹਵਾ ਦਾ ਬੁੱਲਾ ਬਣ ਤੇਰੇ ਵਾਲਾਂ ਨਾ ਖਹਿਣਾ ਚਾਹੁੰਦਾ ਹਾਂ, ਮੈਂ ਹਵਾ ਦਾ ਬੁੱਲਾ ਬਣ ਕੇ। Thank you
Thank you. ਮੈਂ ਇੱਥੇ ਨਾ ਤੁਹਾਨੂੰ ਗੱਲ ਪੁੱਛਣੀ ਹੈ, ਇਹ ਨਾ ਜਿਹੜੇ ਤੁਸੀਂ ਲਿਰਿਕਸ ਯੂਜ਼ ਕਰਦੇ ਹੋ ਨਾ, ਅਲਫਾਜ਼ ਯੂਜ਼ ਕਰਦੇ ਹੋ, ਉਹ ਇੰਨੇ ਡੀਪ ਮੀਨਿੰਗ ਹੁੰਦੇ, it's not like straight forward ਕਿ ਬੜੀ ਜਲਦੀ ਸਮਝ ਆਉਂਦੇ ਆ।
ਜੀ।
ਤੁਸੀਂ ਪੜ੍ਹਦੇ ਹੋ ਬੁੱਕਸ ਜਾਂ ਤੁਸੀਂ ਮਤਲਬ ਇਦਾਂ ਦੇ ਲਫ਼ਜ਼ ਤੁਹਾਡੇ ਦਿਮਾਗ 'ਚ ਕਿੱਥੋਂ ਆਉਂਦੇ ਆ?
ਨਹੀਂ, ਇਹ ਗਾਣਾ ਮੈਂ ਬੇਸਿਕਲੀ ਲਿਖਿਆ ਦਵਿੰਦਰ ਰੌਂਕੇ, ਉਹ ਬੇ ਇੱਥੋਂ ਨੇ, ਮੈਲਬਨ ਤੋਂ ਨੇ ਉਹ। ਉਹਨਾਂ ਨੇ ਬਹੁਤ ਸੋਹਣੇ ਪਹਿਲਾਂ ਸਾਡੀ ਫਿਲਮ 'ਚ ਵੀ ਗੀਤ ਲਿਖਿਆ ਸੀ, ਪਾਸਾ ਵੱਟ ਲੰਘ ਜਾਂਦਾ ਇਹ ਗੱਲਾਂ ਨਾ ਚੰਗੀਆਂ ਵੇ। ਤਾਂ ਮੈਨੂੰ ਇੱਦਾਂ ਦੇ ਲਿਰਿਕਸ ਵਧੀਆ ਲੱਗਦੇ ਕਿ ਜਿਹੜੇ ਪੰਜਾਬ ਪੰਜਾਬੀ ਜ਼ੁਬਾਨ ਦੇ ਨਾਲ, ਜਿਵੇਂ ਮੰਨ ਲਓ ਕਿ ਕਈ ਚੀਜ਼ਾਂ ਹੁੰਦੀਆਂ ਕਿ ਤੁਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹੋ ਕਿ ਤੁਸੀਂ ਆਪਣੀ ਜ਼ੁਬਾਨ ਨੂੰ ਅੱਗੇ ਲੈ ਕੇ ਜਾਓ। ਸੋ ਇਹ ਜਿਹੜੇ ਜਿਹੜੇ ਮੇਰੇ ਵੀਰ ਭਰਾ ਲਿਖਦੇ ਨੇ ਇੱਦਾਂ, ਉਹਦੇ ਵਿੱਚ ਉਹਦਾ ਡਾਇਲੈਕਟ ਬਹੁਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ। ਕੁਝ ਲਫ਼ਜ਼ ਜਿਹੜੇ ਮਰ ਚੁੱਕੇ ਹੁੰਦੇ ਆ, ਜਿਵੇਂ ਸੰਦਲੀ ਸੰਦਲੀ, ਜਿਵੇਂ ਸਾਡਾ ਗਾਣਾ ਵੀ ਆਇਆ ਸੀ ਪਹਿਲਾਂ ਲੌਂਗ ਲਾਚੀ ਵੀ।
ਜੀ।
ਸੋ ਕੁਝ ਲਫ਼ਜ਼ ਜਿਹੜੇ ਮਰ ਰਹੇ ਹੁੰਦੇ ਆ, ਉਹਨਾਂ ਨੂੰ ਜੇ ਗੀਤਾਂ ਦੇ ਵਿੱਚ ਆਪਾਂ ਫੇਰ ਇੰਟਰੋਡਿਊਸ ਕਰੀਏ ਨਾ, ਉਹ ਫੇਰ ਉਹ ਰਿਵਾਈਵ ਹੋ ਜਾਂਦੇ ਆ। ਯਾ ਸੋ ਮੈਨੂੰ ਕੋਸ਼ਿਸ਼ ਹੁੰਦੀ ਹਮੇਸ਼ਾ ਕਿ ਜਿਹੜੇ ਲਫ਼ਜ਼ ਮਰ ਰਹੇ ਨੇ ਜਿਹੜੇ, ਕਿਉਂਕਿ ਆਪਾਂ ਜਿੰਨੀ ਫਾਸਟ, ਜਿਵੇਂ ਅਸੀਂ ਟ੍ਰੇਲਰ 'ਚ ਵੀ ਕਿਹਾ ਵਾ ਆਪਣੀ ਚੱਲ ਮੇਰਾ ਪੌਦੇ ਏ ਆਈ ਦਾ ਜ਼ਮਾਨਾ ਆ ਰਿਹਾ, ਸੋ ਸੋ ਕਾਫੀ ਚੀਜ਼ਾਂ ਨੇ ਜਿਹੜੀਆਂ ਖਤਮ ਹੋ ਰਹੀਆਂ ਹੁੰਦੀਆਂ, ਤਾਂ ਜੇ ਆਪਾਂ ਲਿਰਿਕਸ ਥਰੂ ਦੁਬਾਰਾ ਕਰੀਏ ਤੇ ਉਹ ਵਧੀਆ ਕੰਮ ਹੋ।
ਨਹੀਂ, I think ਜਦੋਂ ਕੋਈ ਚੀਜ਼ ਆਪਣੇ ਤੋਂ ਦੂਰ ਹੋਣ ਲੱਗਦੀ ਹੈ ਨਾ, ਆਪਾਂ ਨੂੰ ਸ਼ਾਇਦ ਉਹਦੀ ਵੈਲਿਊ ਉਦੋਂ ਹੀ ਪਤਾ ਲੱਗਦੀ ਆ।
ਹਾਂਜੀ।
ਤੇ ਇਹੀ ਚੀਜ਼ ਮੈਂ ਪੰਜਾਬੀ ਬਾਰੇ ਕਹਿੰਦੀ ਹਾਂ ਕਿ ਜਦੋਂ ਅਸੀਂ ਇੱਥੇ ਆਏ, ਪੰਦਰਾਂ ਸੋਲਾਂ ਸਾਲ ਹੋ ਗਏ, ਤੇ ਨਾ ਰੀਅਲਾਈਜ਼ ਹੋ ਰਿਹਾ ਕਿ ਕਿਤੇ ਨਾ ਕਿਤੇ ਡਿਸਕਨੈਕਟ ਹੋ ਰਹੇ ਸੀ, ਦੁਬਾਰਾ ਕਨੈਕਟ ਹੋ ਰਹੇ ਆ।
ਹਾਂਜੀ।
ਪਰ ਜਿਹੜੀ ਮੈਂ ਤੁਹਾਡੇ ਲਿਰਿਕਸ ਦੀ ਗੱਲ ਕਰੀ ਹੈ, ਉਹ ਮੈਂ ਇਸ ਕਰਕੇ ਕਰੀ ਹੈ ਕਿ ਜਿੰਨੇ ਵੀ ਤੁਹਾਡੇ Song ਹੈਗੇ ਆ ਨਾ, ਜਿੱਦਾਂ ਇੱਕ ਬੜੀ ਸਟ੍ਰੇਟ ਫਾਰਵਰਡ ਜਿਹੇ Song ਹੁੰਦੇ ਆ, ਟਰੱਕ, ਬੱਸ, ਜੋ ਵੀ, ਹਰ ਇੱਕ ਦੀ ਆਪਣੀ ਚੋਇਸ ਹੁੰਦੀ ਆ, ਪਰ ਜਿਹੜੇ ਤੁਹਾਡੇ ਅ, ਅਲਫਾਜ਼ ਹੁੰਦੇ ਆ ਨਾ ਗੀਤਾਂ ਦੇ, ਉਹ ਬੜੇ ਯੂਨੀਕ ਹੁੰਦੇ ਆ।
ਹਾਂਜੀ।
ਤੇ ਜਿਨ੍ਹਾਂ ਨੇ ਵੀ ਤੁਹਾਨੂੰ Song ਲਿਖ ਕੇ ਦਿੱਤਾ ਨਾ, ਜਿਹੜੇ ਵੀ ਇਹਦੇ ਹੈਗੇ ਆ, ਉਹਨਾਂ ਨੇ ਉਹ ਚੀਜ਼ ਪਹਿਲਾਂ ਹੀ ਦੇਖੀ ਹੈ ਕਿ ਗੁਰਸ਼ਬਦ ਦੇ ਅ, ਇਸ ਆਵਾਜ਼ ਦੇ ਉੱਪਰ ਕਿਹੜੇ ਲਾਈਕ ਬੋਲ ਅੱਛੇ ਲੱਗਣਗੇ।
ਜੀ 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 ਹਾਂਜੀ ਜੀ ਜੀ।
ਤੇ ਤੁਸੀਂ ਕਦੇ ਚੀਜ਼ ਐਦਾਂ ਦੀ ਕੀ ਚੀਜ਼ ਹੋਈ ਹੈ ਕਿ ਕਿਸੇ ਚੀਜ਼ ਨੂੰ ਤੁਸੀਂ ਮਨਾ ਕੀਤਾ ਹੋਵੇ?
ਬਹੁਤ ਵਾਰੀ ਮੈਂ ਬਹੁਤ ਲਾਈਕ ਕਾਫੀ ਵਾਰੀ ਇੱਦਾਂ ਹੁੰਦਾ ਕਿ ਕਈ ਵਾਰੀ ਗੀਤ ਨਹੀਂ, ਕਈ ਵਾਰੀ ਗੀਤ ਰਿਕਾਰਡ ਕਰਕੇ ਵੀਡੀਓ ਬਣਾ ਕੇ ਵੀ ਪਸੰਦ ਨਹੀਂ ਆਉਂਦਾ, ਯਾਰ ਰਹਿਣ ਦੀਏ, ਨਾ ਕਰੀਏ। ਕਈ ਵਾਰੀ ਕੁਝ ਉੱਦਾਂ ਦੇ ਕਲੌਜ਼ ਲੱਭ ਜਾਂਦੇ ਕਿ ਲੱਗਦਾ ਕਿ ਯਾਰ ਨਹੀਂ ਯਾਰ ਆਹ ਚੀਜ਼ ਇੱਦਾਂ ਅਸਰ ਕਰੂਗੀ, ਕਿ ਆਹ ਚੀਜ਼ ਇੱਦਾਂ ਮੰਨ ਲਓ ਕਿ ਕੋਈ ਵੀ ਗੱਲ ਕਹੀ ਗਈ ਆ ਬੁਰਾ ਅਸਰ ਕਰੂਗੀ ਜਾਂ ਉੱਦਾਂ। ਸੋ ਬਹੁਤ ਵਾਰੀ ਇੱਦਾਂ ਹੋਇਆ ਕਿ ਨਹੀਂ ਯਾਰ ਆਹ ਗੱਲ ਨਹੀਂ ਕਹਿਣੀ, ਬਣਦਾ ਨਹੀਂ ਸਾਡਾ ਕਹਿਣਾ ਇੱਦਾਂ, ਬਹੁਤ ਵਾਰੀ ਹੁੰਦਾ। ਸੋ
ਤੇ ਐਜ਼ ਅ ਸੈਲੀਬ੍ਰਿਟੀ ਕਾਫੀ ਕੁਝ ਸੋਚ ਕੇ ਵੀ ਚੱਲਣਾ ਪੈਂਦਾ ਨਾ ਵੀ ਇੱਥੇ ਗੱਲ ਕਹਿਣੀ ਹੈ ਤੇ ਨਹੀਂ ਕਹਿਣੀ।
ਮਤਲਬ ਮੈਨੂੰ ਲੱਗਦਾ ਐਜ਼ ਐਨ ਹਿਊਮਨ ਵੀ ਸੋਚ ਕੇ ਚੱਲਣਾ ਪੈਂਦਾ, ਐਜ਼ ਐਨ ਸੈਲੀਬ੍ਰਿਟੀ ਨਹੀਂ, ਮੈਨੂੰ ਲੱਗਦਾ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਐਜ਼ ਐਨ ਹਿਊਮਨ ਵੀ ਸੋਚ ਕੇ ਚੱਲਣਾ ਚਾਹੀਦਾ ਕਿ ਯਾਰ ਅਸੀਂ ਜ਼ਿੰਦਗੀ ਸਾਡਾ ਇਹ ਬਣਦਾ ਵਾ। ਮੰਨ ਲਓ ਆਪਾਂ ਬਾਹਰ ਜਾਂਦੇ ਹਾਂ, ਇੱਥੇ ਆਪਾਂ ਆਸਟ੍ਰੇਲੀਆ ਦੇ ਵਿੱਚ ਆ ਅਤੇ ਆਪਾਂ ਇੱਥੇ ਨਹੀਂ, ਆਪਾਂ ਕੋਈ ਕਾਗਜ਼ ਸੁੱਟਦੇ ਨਹੀਂ ਇੱਥੇ, ਨਹੀਂ ਯਾਰ ਇੱਥੇ ਨਹੀਂ ਚੰਗੇ ਲੱਗੀਦਾ, ਗੰਦ ਨਹੀਂ ਪਾਉਣਾ।
ਜੀ।
ਪਰ ਇੰਡੀਆ ਉਹ ਬੰਦੇ ਹੁੰਦੇ ਕੇਲੇ ਦੇ ਛਿਲਕੇ ਬਾਹਰ ਸੁੱਟਣੇ ਹੁੰਦੇ। ਸੋ ਕੀ ਤੁਹਾਡਾ ਐਜ਼ ਐਨ ਹਿਊਮਨ ਵੀ ਫਰਜ਼ ਬਣਦਾ ਕਿ ਯਾਰ ਤੁਸੀਂ ਨਾ ਕਰੋ ਇੱਦਾਂ, ਕਿ ਤੁਹਾਡੀ ਧਰਤੀ ਆਪਣੀ, ਸਾਰੀ ਧਰਤੀ ਆਪਣੀ ਹੈ।
ਜੀ।
ਸੋ ਮੈਨੂੰ ਲੱਗਦਾ ਕਿ ਐਜ਼ ਐਨ ਹਿਊਮਨ ਫਰਜ਼ ਆ ਮੇਰਾ ਕਿ ਚੂਜ਼ ਕਰਾਂ ਸਹੀ ਚੀਜ਼।
ਤੇ ਮੇਰਾ ਇੱਕ ਫੇਵਰੇਟ ਕੁਐਸਚਨ, ਵੈਸੇ ਤਾਂ ਮੇਰੇ ਸਾਰੇ ਫੇਵਰੇਟ, ਪਰ ਹੁਣ ਗੱਲ ਚੱਲ ਰਹੀ ਹੈ, ਜਿਹੜਾ ਮੈਂ ਕੁਝ ਲਿਖਿਆ ਸੀ ਉਹਦੇ 'ਤੇ ਤਾਂ ਮੇਰਾ ਧਿਆਨ ਹੀ ਨਹੀਂ ਜਾ ਰਿਹਾ।
ਜੀ। ਜੀ।
ਅ, ਜਿਵੇਂ ਮੈਂ ਨਾ ਪਹਿਲੇ ਜ਼ਿਕਰ ਕੀਤਾ ਸੀ ਯਾਰੀ ਦੋਸਤੀ ਬਾਰੇ, ਤੁਹਾਡੀ ਕੋਈ ਐਸੀ ਅ, ਅ, ਜਿਹੜੀ ਮੈਮਰੀ ਆ ਜਿਹੜੀ ਅਨਫੋਰਗੇਟੇਬਲ ਹੈਗੀ ਆ ਡਿਊਰਿੰਗ ਤੁਹਾਡੇ ਕਾਲਜ ਜਾਂ ਸਕੂਲ ਟਾਈਮ, ਡਿਊ ਲਾਈਕ ਸਿੰਗਿੰਗ ਨੂੰ ਲੈ ਕੇ ਜਾਂ ਯਾਰੀ ਦੋਸਤੀ ਨੂੰ ਲੈ ਕੇ ਕੁਝ ਇਨਸੀਡੈਂਟ ਛੋਟਾ ਜਿਹਾ ਜਿਹੜਾ ਤੁਹਾਨੂੰ ਲੱਗਦਾ ਕਿ ਲਾਈਫ 'ਚ ਤੁਸੀਂ ਕਦੇ ਨਹੀਂ ਭੁੱਲ ਸਕਦੇ?
ਜੀ। ਜੀ। ਨਹੀਂ, ਮੈਂ ਤਾਂ ਪੂਰੀ ਕਾਲਜ ਲਾਈਫ ਹੀ ਨਹੀਂ ਭੁੱਲ ਸਕਦਾ। ਉਹ ਤਾਂ ਫਿਲਮ ਸਾਡੇ ਦਿਮਾਗ 'ਚ ਘੁੰਮਦੀ ਰਹਿੰਦੀ ਆ। ਬਹੁਤ ਸਾਰੀਆਂ ਚੀਜ਼ਾਂ ਨੇ ਜਦੋਂ ਅਸੀਂ ਪ੍ਰੈਕਟਿਸ ਕਰਦੇ ਹੁੰਦੇ ਸੀ ਜਾਂ ਜਦੋਂ ਯੂਥ ਫੈਸਟੀਵਲ ਹੋਣਾ, ਅਸੀਂ ਆਪੋ ਆਪਣੀ ਥਾਂ 'ਤੇ ਉੱਤੇ ਪ੍ਰੈਕਟਿਸਾਂ ਕਰਨੀਆਂ। ਸੋ ਉਹ ਚੀਜ਼ਾਂ ਕਦੀ ਵੀ ਨਹੀਂ ਭੁੱਲ ਸਕਦੇ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੇਰਾ ਪਹਿਲਾ ਪਿਆਰ ਖਾਲਸਾ ਕਾਲਜ ਆ।
ਸੋ ਉਹ ਨਹੀਂ ਭੁੱਲ ਸਕਦੇ ਕਦੀ ਵੀ।
ਉਹ ਉਹਦੀ ਵੀ ਇੱਕ ਹੈ ਨਾ ਇੱਜ਼ਤ ਰੂਬਰੂ ਲੈ ਕੇ ਤੁਸੀਂ ਇੱਕ ਇਹ ਵੀ ਬਹੁਤ ਬੜੀ ਰਿਸਪੌਂਸਿਬਿਲਿਟੀ ਹੋ ਜਾਂਦੀ ਹੈ ਨਾ, ਕਿਉਂਕਿ ਉਸ ਕਾਲਜ ਦਾ ਆਪਣੇ ਆਪ 'ਚ ਹੀ ਲਾਈਕ ਇੱਕ ਨਾਮ ਹੈ, ਤੁਸੀਂ ਉੱਥੋਂ ਪੜ੍ਹੇ ਲੋਕ ਐਦਾਂ ਮਤਲਬ you know it speak itself.
ਜੀ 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 ਜੀ
ਤੇ ਦੂਸਰੀ ਗੱਲ, ਜਿਹੜਾ ਕਿ ਆਪਣਾ ਸ਼ੋਅ ਹੋ ਰਿਹਾ ਟਵੰਟੀਥ ਆਫ ਸੈਪਟੈਂਬਰ ਨੂੰ, ਨਵ ਸਰਕਾਰੀਆ ਜੀ, ਸਿਮਰਨ ਔਜਲਾ ਤੇ ਜਗਪ੍ਰੀਤ ਢਿੱਲੋਂ ਜੀ ਕਰਵਾ ਰਹੇ ਆ, ਤੇ ਉਹ ਸ਼ੋਅ ਦੇ ਵਿੱਚ ਸਾਰੀ ਆਡੀਅੰਸ ਆ ਰਹੀ ਹੈ, ਬਹੁਤ ਸਾਰੀ ਐਕਸਪੈਕਟੇਸ਼ਨ ਹੈ।
ਜੀ ਹਾਂਜੀ ਹਾਂਜੀ
ਲਾਈਵ ਸਿੰਗਿੰਗ ਅੱਜ ਦੇ ਦੌਰ 'ਚ ਬਹੁਤ ਲਾਈਕ ਘੱਟ ਸੁਣਨ ਨੂੰ ਮਿਲਦੀ ਆ ਤੇ ਵੀ are very excited.
ਜੀ।
ਮੈਂ ਪਹਿਲੇ ਵੀ ਤੁਹਾਨੂੰ ਇੱਕ ਕੁਐਸਚਨ ਪੁੱਛ ਚੁੱਕੀ ਹਾਂ, ਤੇ ਕੁਝ ਐਸੀ ਚੀਜ਼ ਗੁੰਗੁਣਾ ਦਿਓ ਕਿ ਲੋਕ ਖਿੱਚੇ ਚਲੇ ਆਉਣ।
ਬਿਲਕੁਲ ਜੀ। ਮੈਂ ਮੇਰਾ ਗੀਤ ਆਇਆ ਸੀ ਇੱਕ ਅ, ਅ, ਕਾਫੀ ਚਿਰ ਪਹਿਲਾਂ, ਐਮੀ ਦੀ ਫਿਲਮ 'ਚ ਸੀਗਾ, ਐਮੀ ਵਿਰਕ ਹੋਣਾਂ ਦੀ ਫਿਲਮ 'ਚ, ਉਹ ਮੈਂ ਸੁਣਾਉਣਾ। ਹਾਂ, ਨਾਗ ਦਮੂਹਾ ਅੱਲ੍ਹੜੇ ਨੀ ਤੇਰੇ ਵਾਲਾਂ ਦਾ ਚੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ। ਸੋ ਸਾਰਿਆਂ ਨੂੰ ਸੱਦਾ ਆ, ਜ਼ਰੂਰ ਪਹੁੰਚਿਓ ਜੀ। ਸਾਡਾ ਸ਼ੋਅ ਆ ਵੀਹ ਸਤੰਬਰ ਨੂੰ, ਪਰਿਵਾਰਾਂ ਨਾਲ ਪਹੁੰਚਿਓ, ਪਰਿਵਾਰਕ ਸ਼ੋਅ ਆ। ਜਿਵੇਂ ਤੁਸੀਂ ਸਾਡੀਆਂ ਫਿਲਮਾਂ ਨੂੰ ਪਿਆਰ ਦਿੱਤਾ, ਚੱਲ ਮੇਰਾ ਪੁੱਤ ਫੋਰ, ਚੱਲ ਮੇਰਾ ਪੁੱਤ ਵਨ, ਟੂ, ਥ੍ਰੀ, ਸਾਰਿਆਂ ਨੂੰ, ਸੋ ਜ਼ਰੂਰ ਪਹੁੰਚਿਓ ਸਾਡੇ ਸ਼ੋਅ ਦੇ ਵਿੱਚ ਵੀਹ ਸਤੰਬਰ ਨੂੰ ਮੈਲਬਨ ਦੇ ਵਿੱਚ।
ਹਾਂਜੀ, thank you so ਮੱਚ. ਤੇ ਮੈਂ ਇੱਕ ਵਾਰੀ ਸਾਰਿਆਂ ਨੂੰ ਸੱਦਾ ਦੇ ਰਹੀ ਹਾਂ ਕਿ ਤੁਸੀਂ ਵੀਹ ਸੈਪਟੈਂਬਰ ਨੂੰ ਜ਼ਰੂਰ ਆਣਾ ਕ੍ਰੈਨਬਰਨ ਰੇਸ ਕੋਰਸ ਦੇ ਵਿੱਚ ਆਸ਼ਿਕੇ ਟੂਰ ਟੂ। ਤੇ ਗੁਰਸ਼ਬਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਵਧੀਆ ਟਾਈਮ ਦਿੱਤਾ ਆਪਣੇ ਇੰਨੇ ਕੀਮਤੀ ਟਾਈਮ ਦੇ ਵਿੱਚੋਂ।
Thank you ਜੀ।
ਤੇ ਅੱਜ ਦੇ ਟਾਈਮ ਦੇ ਲਈ ਆਪਾਂ ਇਹਨਾਂ ਤੋਂ ਲੈਂਦੇ ਹਾਂ ਇਜਾਜ਼ਤ ਤੇ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਆਪਾਂ ਮਿਲਾਂਗੇ ਵੀਹ ਸੈਪਟੈਂਬਰ ਨੂੰ। ਫ੍ਰੀ ਐਂਟਰੀ ਹੈ ਜੀ, ਫੈਮਿਲੀ ਇਵੈਂਟ ਹੈ ਤੇ ਕ੍ਰੈਨਬਰਨ ਰੇਸ ਕੋਰਸ ਦੇ ਵਿੱਚ ਕਰਵਾਇਆ ਜਾ ਰਿਹਾ ਅਮ, ਸਿਮਰਨ ਔਜਲਾ ਜੀ, ਜਗਪ੍ਰੀਤ ਢਿੱਲੋਂ ਜੀ ਤੇ ਨਵ ਸਰਕਾਰੀਆ ਜੀ ਵੱਲੋਂ। ਤੇ ਇਸ ਦੇ ਨਾਲ ਇਜਾਜ਼ਤ ਲੈਂਦੇ ਹੋਏ ਤੇ ਵਾਅਦਾ ਕਰਦੇ ਹੋਏ ਤੇ ਗੁਰਸ਼ਬਦ ਜੀ ਤੋਂ ਜਾਂਦੇ ਜਾਂਦੇ ਕੁਝ ਲਾਈਨਾਂ ਸੁਣਦੇ ਹੋਏ ਅਸੀਂ ਅਲਵਿਦਾ ਕਹਿੰਦੇ ਹਾਂ ਤੇ ਮਿਲਣ ਦਾ ਵਾਅਦਾ ਕਰਦੇ ਹਾਂ ਟਵੰਟੀਥ ਆਫ ਸੈਪਟੈਂਬਰ ਨੂੰ।
ਅੱਛਾ, ਫੇਰ ਸੁਣਾਵਾਂ ਜੀ?
Over to you, sir. ਹਾਂਜੀ, ਜਾਂਦੇ ਜਾਂਦੇ ਦੋ ਲਾਈਨਾਂ।
ਠੀਕ ਹੈ ਜੀ। ਹੂੰ ਜਦੋਂ ਤੱਕਦੀ ਆਂ ਤੇਰੀ ਤੋਰ ਵੇ, ਤੂੰ ਤੇ ਜਾਪਦਾ ਹਜ਼ਾਰਿਆਂ ਦਾ ਸ਼ੋਰ ਵੇ, ਹਾਏ ਹਾਏ ਜ਼ਾਲਮਾ ਤੇਰੀ ਟੌਰ ਵੇ, ਹਾਏ ਹਾਏ ਜ਼ਾਲਮਾ ਤੇਰੀ ਟੌਰ ਵੇ। Thank you ਜੀ,
Thank you so much once again, thanks a lot.
thank you.